ਲੋਹਗੜ੍ਹ ਪਹੁੰਚੇ ਆ, ਜਿੱਥੇ ਭਗਵਾਨ ਰਾਧਾ ਆ ਕ੍ਰਿਸ਼ਨ ਜੀ ਦਾ ਮੰਦਿਰ ਆ, ਜਿੱਥੇ ਰਾਮ ਕਣ ਕਣ ਮੇਂ ਸਮਾਇਆ। ਤੁਸੀਂ ਦੇਖ ਰਹੇ ਜੇ ਕਿ ਅਜਬ ਨਜ਼ਾਰਾ ਹੈ ਭਗਵਾਨ ਦੇ ਘਰ ਦਾ, ਜਿੱਥੇ ਭਗਵਾਨ ਦਾ ਸਥਾਪਨਾ ਹੋ ਜਾਂਦੀ ਹੈ ਤੇ ਭਗਵਾਨ ਦਾ ਬਿਰਾਜਮਾਨ ਹੋ ਜਾਂਦਾ। ਤੁਸੀਂ ਦੇਖਿਆ ਜਾਵੇ, ਸਾਰੇ ਜਿਹੜੀ ਲਾਈਵ ਤਸਵੀਰ ਅਸੀਂ ਦਿਖਾ ਰਹੇ ਹਾਂ, ਜਿੱਥੇ ਭਗਵਾਨ ਦੇ ਘਰ ਖੁਸ਼ੀਆਂ ਦਾ, ਅਥਾਹ ਖੁਸ਼ੀਆਂ ਦਾ ਭੰਡਾਰਾ ਹੈ, ਜਿੱਥੇ ਅਗੰਮ ਗੋਚਰ ਜੋਤ ਚੱਲ ਰਹੀ ਹੈ, ਜੋਤ ਦਾ ਪ੍ਰਕਾਸ਼ ਹੋ, ਕਿਉਂਕਿ ਓਮ ਜੋਤ ਜਿਹੜੀ ਆ, ਉਹਦਾ ਹੀ ਸਾਰਾ ਪਸਾਰਾ ਹੈ। ਔਰ ਵੀ ਆਪਾਂ ਦਿਖਾਵਾਂਗੇ ਲਾਈਵ ਤਸਵੀਰਾਂ। ਇੱਧਰ ਦੇਖਿਆ ਜਾਵੇ तो मंदिर का अजीब नज़ारा है। ये हनुमान जी का है, ਆ ਵੀ ਦਿਖਾ ਰਹੇ ਹਾਂ। ਮਹਾਰਾਜ ਦੀ ਸਵਾਰੀ ਹੁੰਦੀ ਹੈ ਜਿੱਥੇ, ਜਦੋਂ ਸ਼ੋਭਾ ਯਾਤਰਾ ਨਿਕਲਦੀ ਹੈ, ਇੱਥੇ ਮਹਾਰਾਜ ਦੀ ਸਵਾਰੀ ਕੀਤੀ ਜਾਂਦੀ ਹੈ। ਉਹ ਅੰਦਰ ਦਿਖਾ ਰਹੇ ਹਾਂ। ਬਾਹਰ ਨਿਕਲਦੀ ਹੈ ਤਾਂ ਇਹਦੇ ਸੂਰਜ ਭਗਵਾਨ ਦੇ ਦਰਸ਼ਨ ਹੁੰਦੇ ਨੇ। ਔਰ ਸਾਡੇ ਕਰਮਾਂ ਦਾ ਜਿਹੜਾ ਸ਼ਨੀ ਭਗਵਾਨ ਸਾਡੇ ਕਰਮਾਂ ਦਾ ਵਿਧਾਤਾ ਹੈ, ਔਰ ਜਿਹਦੀ ਲਾਈਵ ਤਸਵੀਰ ਅਸੀਂ ਦਿਖਾ ਰਹੇ ਹਾਂ। ਬਹੁਤ ਜਿਨ੍ਹਾਂ ਨੇ ਬਲ ਜਿਹੜਾ ਹੈਗੇ ਆ, ਉਹ ਹਨੂੰਮਾਨ ਜੀ ਆ, ਜਿਨ੍ਹਾਂ ਨੇ ਰਾਮ ਦੇ ਨਾਲ ਆਪਣਾ ਜਿਹੜਾ ਪਰਮ ਸੇਵਕ ਦਾ ਖਿਤਾਬ ਸੀ ਬਖਸ਼ਿਸ਼ ਕੀਤਾ ਹੈ। ਤੇ ਉਹਦੇ ਲਾਈਵ ਤਸਵੀਰ ਅਸੀਂ ਦਿਖਾ ਰਹੇ ਹਾਂ ਕਿ ਮਹਾਰਾਣੀ ਜਗਦੀ ਜੋਤ ਦਾ ਜੋ ਆਸਣ ਲੱਗਾ ਹੈ, ਜਿੱਥੇ ਬਿਰਾਜਮਾਨ ਨੇ, ਔਰ ਉੱਥੇ ਨਰਾਤਿਆਂ ਦੇ ਵਿੱਚ ਹੀ ਉਹਦੀ ਖੇਤੀ ਬੀਜੀ ਗਈ ਹੈ, ਮਹਾਰਾਣੀ ਦੀ ਖੇਤਰੀ ਵੀ। आपको बोले, आप बोले और ਆਪਾਂ बात करेंगे। आपका शुभ नाम क्या है जी?
मेरा नाम जगदीश मेहरा जी।
हाँ जी।
ये मंदिर दुर्गियाना कमेटी का है और उन्होंने हमको इधर का चेयरमैन श्री जगदीश कुमार है जी।
हाँ जी।
ये मंदिर श्री दुर्गियाना कमेटी के अंडर है और उन्होंने हमको, श्री दुर्गियाना कमेटी ने हमको चेयरमैन इधर का बनाया हुआ है। ये मंदिर 230 साल पुराना है और इसकी इतनी आस्था है कि जो इधर आता है उसकी पूरी मनोकामना।
ਤੇ ਕੀ ਮੈਸੇਜ ਆਪਾਂ ਸਮਾਜ ਨੂੰ ਦੇ ਰਹੇ ਹਾਂ ਵੀ ਉਹ ਤੇ ਅਮਲ ਕਰ ਰਹੇ ਹੈ?
ਮੈਸੇਜ ਇਹ ਹੈ ਜੀ, ਸਨਾਤਨ ਧਰਮ ਦੀ ਅਸੀਂ ਮਤਲਬ ਪੂਰੀ ਆਸਥਾ ਨਾਲ ਅਸੀਂ ਇੱਥੇ ਸ਼ਰਧਾ ਨਾਲ ਅਸੀਂ ਸਾਰਾ ਕੰਮ ਕਰ ਰਹੇ ਹਾਂ ਔਰ ਲੋਕਾਂ 'ਚ ਇਹੋ ਹੀ ਪ੍ਰਚਾਰ ਕਰਨੇ ਆ ਕਿ ਸਨਾਤਨ ਧਰਮ ਨੂੰ ਬਹੁਤ ਅੱਛਾ।
ਇਹ ਲਿਖਿਆ ਹੈ ਨਵਰਾਤਿਆਂ ਦਾ ਆਯੋਜਨ, ਚਲੋ, ਬੁਲਾਵਾ ਆਇਆ ਹੈ, ਮਾਤਾ ਜੀ ਨੇ ਬੁਲਾਇਆ।
ਸ਼੍ਰੀ ਸ਼ਕਤੀ ਡੇਰਾ ਰਾਤੀ 9 ਤੋਂ ਲੈ ਕੇ 12 ਵਜੇ ਤੱਕ ਮਾਈ ਦਾ ਗੁਣਗਾਨ ਕਰਦਾ ਹੈ। ਇਹ ਕਰੀਬ 58 ਸਾਲ ਤੋਂ ਇਹ ਰਾਤ ਨੂੰ ਮਾਈ ਦਾ ਗੁਣਗਾਨ ਕਰ ਰਿਹਾ। ਸਾਰੇ ਅੰਮ੍ਰਿਤਸਰ 'ਚ ਜਿੰਨੇ ਵੀ ਇੱਥੋਂ ਦੇ ਹੈ, ਇਹ ਗੁਸਾਈ ਜੀ ਨੇ ਹੀ ਚਲਾਏ ਹੈ ਔਰ ਗੁਸਾਈ ਜੀ ਔਰ ਉਸ ਤੋਂ ਬਾਅਦ ਸੇਠ ਜੀ ਨੇ ਉਹਨੂੰ ਪਰੰਪਰਾ ਨਾਲ ਅੱਗੇ ਵਧਾਇਆ ਹੈ। ਤੇ ਸਾਡੀ ਕਰੀਬ 50 ਕੁ ਮੈਂਬਰ ਹੈ ਜਿਹੜੇ ਸਾਡੇ ਸਮਝ ਲਓ 50 ਸਾਲ, 55 ਤੋਂ ਹੈ ਸਾਡੇ ਨਾਲ, ਔਰ ਰਾਤੀ 9 ਤੋਂ 12 ਵਜੇ ਤੱਕ ਮਾਈ ਦਾ ਗੁਣਗਾਨ ਕਰਕੇ ਮਾਤਾ ਦਾ ਸਾਥ ਕਰਦੇ।
ਤੁਸੀਂ ਦੇਖਿਆ ਸਾਡੇ ਚੇਅਰਮੈਨ ਜੀ, ਉਹ ਕਹੇ ਕਿ ਇਹ ਜੈ ਸ਼੍ਰੀ ਲਓ ਜੀ ਮਹਾਰਾਜ, ਤੁਹਾਡਾ ਹੁਕਮ, ਤੁਹਾਡਾ ਹੁਕਮ ਹੋ ਗਿਆ। ਅੱਜ ਜੋ ਚੱਲ ਰਿਹਾ ਨੌਮ ਦੇ ਨਰਾਤਿਆਂ ਦੇ ਵਿੱਚ, ਕੀ ਮੈਸੇਜ ਦੇਣਾ ਆਪਾਂ ਸੰਗਤ ਨੂੰ?
ਜੈ ਸ਼੍ਰੀ ਰਾਮ। ਸ਼੍ਰੀ ਰਾਮ ਭਗਤ ਹਨੂਮਾਨ ਸੇਵਾ ਸੁਸਾਇਟੀ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਗੰਗੂਲਾ ਦੇ ਮੇਲੇ ਦੀ ਬਹੁਤ ਬਹੁਤ ਵਧਾਈ ਹੋਵੇ। ਅੱਜ ਗੰਗੂਲਾ ਦਾ ਮੇਲਾ ਦੁਰਗਿਆਣਾ ਦੇ ਵਿੱਚ ਸਾਰੇ ਸ਼ਹਿਰ 'ਚ ਮਸ਼ਹੂਰ ਹੈ, ਸਾਰੇ ਦੇਸ਼ 'ਚ ਮਸ਼ਹੂਰ ਹੈ। ਦੂਰੋਂ ਦੂਰੋਂ ਸੰਗਤਾਂ ਆ ਕੇ ਇੱਥੇ ਆਪਣਾ ਮੇਲੇ ਦਾ ਇੰਤਜ਼ਾਰ ਕਰਦੀਆਂ।
ਮਾਰੇ ਉੱਚੀ ਉੱਚੀ ਬੋਲੋ, ਉੱਚੀ।
ਦੂਰੋਂ ਦੂਰੋਂ ਸੰਗਤਾਂ ਆ ਕੇ ਇੱਥੇ ਦਰਸ਼ਨ ਕਰਦੀਆਂ ਨੇ ਔਰ ਇਹ ਮੇਲੇ ਦਾ ਉਤਸ਼ਾਹ ਸਾਰਾ ਸਾਲ ਸਭ ਨੂੰ ਰਹਿੰਦਾ ਹੈ। ਔਰ 200 ਤੋਂ ਉੱਪਰ ਸ਼ਹਿਰ 'ਚ ਘੋੜੀਆਂ ਨੇ ਜਿਹੜੀ ਬਜਰੰਗੀ ਸੈਨਾ ਦਾ ਵੀ ਆਯੋਜਨ ਕਰ ਰਹੀਆਂ ਨੇ ਔਰ ਇਹਦਾ ਉਤਸ਼ਾਹ ਸਾਰੇ ਅੰਮ੍ਰਿਤਸਰ 'ਚ ਤੁਸੀਂ ਦੇਖ ਸਕਦੇ ਹੋ। ਔਰ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਕਹਾਂਗੇ, ਆਪਣੇ ਜਿਹੜੇ ਨੌਜਵਾਨ ਬੱਚੇ ਨੇ, ਉਹਨਾਂ ਨੂੰ ਇਸ ਪ੍ਰਥਾ ਬਾਰੇ ਜਾਗਰੂਕ ਕਰਵਾਓ ਔਰ ਇਸ ਪ੍ਰਥਾ ਦੇ ਵਿੱਚ ਸ਼ਾਮਿਲ ਹੋਣ ਲਈ ਕਹੋ, ਕਿਉਂਕਿ ਜਿੰਨਾ ਨਵਯੁਵਕ ਇਸ ਪ੍ਰਥਾ ਬਾਰੇ ਜਾਣੇਗਾ ਜਾਂ ਜੁੜੇਗਾ, ਉਨਾ ਹੀ ਬਜਰੰਗੀ ਸੈਨਾ ਦਾ ਔਰ ਹਿੰਦੂ ਕਲਚਰ ਪ੍ਰਚਾਰ ਵੀ ਹੋਏਗਾ। ਔਰ ਬੜਾ ਸੁੱਚਾ ਬਾਣਾ ਹੈ ਬਜਰੰਗੀ ਸੈਨਾ ਦਾ। ਇਹ ਸਾਰੀ ਸੁਸਾਇਟੀ ਨੂੰ ਇਹੀ ਅਪੀਲ ਕਰਾਂਗੇ ਕਿ ਸਾਰੇ ਪਵਿੱਤਰਤਾ ਦੇ ਨਾਲ ਇਸ ਬਾਣੇ ਨੂੰ ਪਾਓ ਔਰ ਅਰਜਨ ਦੀ ਆਪਣੀ ਸੇਵਾ ਹੈ ਕਿ ਕੌਮੀ ਨੂੰ ਪਾਓ।
ਮਹਾਰਾਜ ਜੀ, ਆਪਾਂ ਨਵਰਾਤਿਆਂ ਦੇ ਵਿੱਚ ਹਨੂੰਮਾਨ ਜੀ ਦੇ ਸਰੂਪ ਬਣਾਏ ਜਾ ਰਹੇ ਆ, ਇਹਦਾ ਆਪਾਂ ਕੀ ਮੈਸੇਜ ਆ, ਕੀ ਆਪਾਂ ਇਹਦੀ ਮਹੱਤਤਾ ਕੀ ਆ ਆਪਾਂ?
ਦੇਖੋ ਜੀ, ਦੁਸਹਿਰੇ ਦੇ ਨਰਾਤਿਆਂ 'ਚ ਇਹ ਕਿਉਂ ਬਣਾਏ ਜਾਂਦੇ ਨੇ? ਕਿਉਂਕਿ ਜੋ ਅਸੀਂ ਆਪਣੀ ਕਥਾ ਜਾਂ ਰਮਾਇਣ ਦੇ ਵਿੱਚ ਵੀ ਸੁਣਦੇ ਹਾਂ ਕਿ ਜਦੋਂ ਰਾਮ ਜੀ ਨੇ ਲੰਕਾ ਤੇ ਵਿਜੇ ਪਾਣੀ ਸੀ ਤੇ ਵਾਨਰ ਸੇਨਾ ਦਾ ਸਹਿਯੋਗ ਲਿੱਤਾ ਸੀ ਉਹਨਾਂ ਨੇ। ਇਹ ਵਾਨਰ ਸੇਨਾ ਵਾ, ਹਨੂੰਮਾਨ ਜੀ ਦਾ ਚੋਲਾ ਨਹੀਂ ਹੈ, ਵਾਨਰ ਸੇਨਾ ਹੈ। ਹਨੂੰਮਾਨ ਜੀ ਨਾ ਬਣ ਸਕਦਾ ਕੋਈ ਤੇ ਨਾ ਉਹਨਾਂ ਦਾ ਕੋਈ ਰੂਪ ਲੈ ਸਕਦਾ। ਤੇ ਇਹ ਬਜਰੰਗੀ ਸੇਨਾ ਦੁਸ਼ਹਿਰੇ ਦੇ ਕੋਲ ਹੀ ਨਿਕਲਦੀ ਹੈ ਔਰ ਦੁਸ਼ਹਿਰੇ ਦੇ ਵਾਲੇ ਦਿਨ ਤੱਕ ਨਿਕਲਦੀ ਹੈ ਔਰ ਦੁਸ਼ਹਿਰੇ ਦੇ ਦਿਨ ਸਾਰੇ ਚੋਲਾ ਉਧਾਰ। ਤੇ ਬਜਰੰਗੀ ਸੇਨਾ ਇੱਕ ਰਾਮ ਜੀ ਦੀ ਸੇਨਾ ਦੇ ਰੂਪ 'ਚ ਦਰਸਾਈ ਗਈ ਹੈ। ਤੇ ਉਹਦਾ ਇੱਕ ਇਹੀ ਕਾਰਨ ਹੈ ਕਿ ਇਹ ਨਰਾਤੇ ਸਾਰੇ ਆਪਣੇ ਵਸਤਰ ਡਾਲ ਕੇ, ਸੰਦੂਰ ਲਾ ਕੇ ਬਜਰੰਗੀ ਸੇਨਾ ਦੇ ਰੂਪ ਦੇ ਵਿੱਚ ਮੰਦਰ ਦੇ ਦੋ ਟਾਈਮ ਮੱਥਾ ਟੇਕਣ ਜਾਂਦੇ।
ਧੰਨਵਾਦ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਹਰ ਪੁਰਾਤਨ ਵਿਰਸੇ ਦੇ ਨਾਲ ਜੁੜੇ ਹਾਂ ਤੇ ਆਪਣਾ ਵਿਰਸਾ ਕਿ ਨਵਰਾਤਿਆਂ ਦੇ ਵਿੱਚ ਰਾਮ ਦੀ ਲੀਲਾ ਚਲਾਈ ਜਾ ਰਹੀ ਆ ਜਗ੍ਹਾ, ਕਿਉਂਕਿ ਅਸੀਂ ਆਪਣਾ ਆਪਣਾ ਇਤਿਹਾਸ ਨਹੀਂ ਭੁੱਲਾਂਗੇ ਤੇ ਮਰਾਂਗੇ। ਜਿਸ ਦੀ ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ ਦੀ ਨਾਲ ਅੰਮ੍ਰਿਤਸਰ।